P B ਇਕਾਨਵੇਂ news twenty four ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਲੋਹੜੀ ਦੇ ਪਾਵਨ ਤਿਉਹਾਰ ਮੌਕੇ ਹਲਕਾ ਈਸਟ ਵਿੱਚ ਚੇਤਨ ਬਵੇਚਾ ਵੱਲੋਂ ਪਤੰਗ ਵੰਡਣ ਦਾ ਵਿਲੱਖਣ ਉਪਰਾਲਾ। ਲੋਹੜੀ ਦੇ ਪਾਵਨ ਤਿਉਹਾਰ ਨੂੰ ਲੈ ਕੇ ਅੱਜ ਹਲਕਾ ਈਸਟ ਵਿੱਚ ਸਮਾਜ ਸੇਵੀ ਚੇਤਨ ਬਵੇਚਾ ਜੀ ਵੱਲੋਂ ਇੱਕ ਵਿਲੱਖਣ ਅਤੇ ਸਰਾਹਣਯੋਗ ਉਪਰਾਲਾ ਕੀਤਾ ਗਿਆ। ਇਸ ਮੌਕੇ ਸਮੂਹ ਲੋਕਾਂ ਵਿੱਚ ਖੁਸ਼ੀਆਂ ਵੰਡਣ ਲਈ ਪਤੰਗਾਂ ਦੀ ਵੰਡ ਕੀਤੀ ਗਈ, ਜਿਸ ਨਾਲ ਇਲਾਕੇ ਵਿੱਚ ਖੁਸ਼ਹਾਲੀ ਦਾ ਮਾਹੌਲ ਬਣਿਆ। ਖਾਸ ਗੱਲ ਇਹ ਰਹੀ ਕਿ ਇਹ ਉਪਰਾਲਾ ਹਲਕਾ ਈਸਟ ਵਿੱਚ ਪਹਿਲੀ ਵਾਰ ਦੇਖਣ ਨੂੰ ਮਿਲਿਆ, ਜਿੱਥੇ ਜ਼ਰੂਰਤਮੰਦ ਲੋਕਾਂ ਨੂੰ ਲੋਹੜੀ ਦੇ ਤਿਉਹਾਰ ਮੌਕੇ ਪਤੰਗਾਂ ਵੰਡੀਆਂ ਗਈਆਂ। ਪਤੰਗਾਂ ਉੱਤੇ ਚੇਤਨ ਬਵੇਚਾ ਜੀ ਦੀ ਖੂਬਸੂਰਤ ਤਸਵੀਰ ਵੀ ਛਪੀ ਹੋਈ ਸੀ, ਜਿਸ ਨੂੰ ਲੋਕਾਂ ਵੱਲੋਂ ਭਰਪੂਰ ਪਿਆਰ ਅਤੇ ਸਨਮਾਨ ਮਿਲਿਆ। ਲੋਕਾਂ ਨੇ ਕਿਹਾ ਕਿ ਜਦੋਂ ਲੋਹੜੀ ਦੇ ਦਿਨ ਇਹ ਪਤੰਗਾਂ ਅਸਮਾਨ ਵਿੱਚ ਉੱਡਣਗੀਆਂ ਤਾਂ ਅਸਮਾਨ ਵੀ ਚੇਤਨ ਬਵੇਚਾ ਜੀ ਦੇ ਨਾਮ ਨਾਲ ਰੰਗਿਆ ਹੋਇਆ ਨਜ਼ਰ ਆਵੇਗਾ। ਇਸ ਉਪਰਾਲੇ ਨੇ ਨਾ ਸਿਰਫ ਲੋਕਾਂ ਦੇ ਚਿਹਰਿਆਂ ਤੇ ਮੁਸਕਾਨ ਲਿਆਈ, ਸਗੋਂ ਸਮਾਜਿਕ ਏਕਤਾ ਅਤੇ ਖੁਸ਼ੀਆਂ ਸਾਂਝੀਆਂ ਕਰਨ ਦਾ ਸੰਦੇਸ਼ ਵੀ ਦਿੱਤਾ।
ਬਵੇਚਾ ਸਾਹਿਬ, ਲੋਹੜੀ ਦਾ ਪਾਵਨ ਤਿਉਹਾਰ ਨੇੜੇ ਆ ਗਿਆ ਤੇ ਤੁਹਾਡੇ ਵੱਲੋਂ ਪਤੰਗਾਂ ਵੰਡੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ ਥੋੜਾ ਨੀਚੇ ਕਰ ਲਓ।
ਸਭ ਤੋਂ ਪਹਿਲਾਂ ਸਾਰੇ ਪੰਜਾਬ ਵਾਸੀਆਂ ਨੂੰ ਆਉਣ ਵਾਲੀ ਮਹਾ ਸ਼ਿਵਰਾਤਰੀ ਦੀ ਬਹੁਤ-ਬਹੁਤ ਮੁਬਾਰਕਾਂ। ਉਸ ਤੋਂ ਬਾਅਦ ਸਾਰੇ ਹੀ ਪੰਜਾਬ ਵਾਸੀਆਂ ਨੂੰ ਲੋਹੜੀ ਦੇ ਤਿਉਹਾਰ ਦੀ ਬਹੁਤ-ਬਹੁਤ ਮੁਬਾਰਕਾਂ। ਸਾਡੀ ਵਿਧਾਨ ਸਭਾ ਪੂਰਬੀ ਦੇ ਵਿੱਚ ਅਸੀਂ ਜਿਹੜੀਆਂ ਪਤੰਗਾਂ ਛਪਵਾਈਆਂ, ਇਹ ਜਿਹੜਾ ਸਾਡਾ ਯੂਥ ਹੈ, ਬੱਚੇ ਹੈ, ਉਹਨਾਂ ਵਾਸਤੇ ਜਿਹੜਾ ਅਸੀਂ ਇੱਕ ਉਪਰਾਲਾ ਕੀਤਾ, ਉਹਨਾਂ ਨੂੰ ਫ੍ਰੀ ਦੇ ਵਿੱਚ ਅਸੀਂ ਪਤੰਗਾਂ ਜਿਹੜੀਆਂ ਵੰਡ ਰਹੇ ਹਾਂ।
ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਵੀ ਆ ਰਹੇ ਹੈ, ਤਿਆਰੀ ਹੁੰਦੀ ਵੀ ਪੂਰੀ ਹੈ?
ਇਹ ਮਹਾਕਾਲ ਨੂੰ ਪਤਾ ਜੀ।
ਜੀ।
ਹਾਂ, ਇਹ ਤਿਆਰੀ ਕਰਵਾਉਣ ਵਾਲਾ ਵੀ ਮਹਾਕਾਲ ਹੈ ਤੇ ਜਿਤਾਉਣ ਵਾਲਾ ਵੀ ਮਹਾਕਾਲ ਹੈ।
ਜੀ।
ਬਵੇਚਾ ਸਾਹਿਬ, ਤੁਸੀਂ ਪਤੰਗ ਬਹੁਤ ਸ਼ਾਨਦਾਰ ਬਣਾਏ ਆ, ਜਿੱਥੇ ਕਿ ਤੁਹਾਡੀ ਬੜੀ ਪਿਆਰੀ ਤਸਵੀਰ ਦੇਖ ਰਹੇ ਹੋ ਕਿ ਜਦੋਂ ਅਸਮਾਨ ਦੇ ਵਿੱਚ ਜਦੋਂ ਪਤੰਗਾਂ ਉੱਡਣਗੀਆਂ, ਕੀ ਲੱਗਦਾ ਵੀ ਪੂ- ਪੂਰਾ ਅਸਮਾਨ ਜਿਹੜਾ ਛਾ ਗਿਆ ਹੋਊਗਾ, ਉਹ ਛਾਇਆ ਹੋਊਗਾ ਉਸ ਦਿਨ?
ਇਹ ਸਾਰੇ ਭਰਾ ਭਰਾਵਾਂ ਨੇ ਉਡਾਣੀਆਂ ਜੀ, ਇਹ ਸਾਰੇ ਭਰਾਵਾਂ ਨੇ ਹੀ ਸਾਰਾ ਕੁਝ ਇਹਨਾਂ ਦੇ ਨਾਲ ਹੀ ਹੈ। ਇਹ ਜਦੋਂ ਉਡਾਣਗੇ ਤੇ ਪਤਾ ਲੱਗੂਗਾ, ਸਾਰੇ ਵੀਡੀਓ ਪਾਣਗੇ।
ਤੇ ਕੀ ਮੈਸੇਜ ਦੋਗੇ ਚਾਈਨਾ ਡੋਰ ਬਾਰੇ ਬੱਚਿਆਂ ਨੂੰ?
ਚਾਈਨਾ ਦੀ ਡੋਰ ਤੋਂ ਦੂਰ ਰਹਿਣਾ ਚਾਹੀਦਾ। ਸਭ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿਹੜੇ ਵੇਚ ਰਹੇ ਆ ਔਰ ਜਿਹੜੇ ਬਣਾ ਰਹੇ ਆ, ਉਹਨਾਂ ਦੇ ਉੱਤੇ ਲਗਾਮ ਕੱਸਣੀ ਚਾਹੀਦੀ ਹੈ, ਸਭ ਤੋਂ ਪਹਿਲਾਂ ਬਣਾਉਣ ਵਾਲੇ ਦੇ ਉੱਤੇ, ਕਿਉਂਕਿ ਬਣਾਉਣ ਵਾਲਾ ਜਿਹੜਾ ਵੈ ਉਹ ਲੋਹੜੀ ਤੋਂ ਪੰਜ ਦਿਨ ਪਹਿਲਾਂ ਨਹੀਂ ਬਣਾਉਂਦਾ ਜਾਂ ਲੋਹੜੀ ਤੋਂ ਦਸ ਦਿਨ ਪਹਿਲਾਂ ਨਹੀਂ ਬਣਾਉਂਦਾ। ਉਹ ਲੋਹੜੀ ਖਤਮ ਹੁੰਦੇ ਹੀ, ਜਿੱਦਾਂ ਹੀ ਲੋਹੜੀ ਦੋ ਹਜ਼ਾਰ ਛੱਬੀ ਦੀ ਖਤਮ ਹੋਣੀ ਹੈ ਤੇ ਦੋ ਹਜ਼ਾਰ ਸਤਾਈ ਦੀ ਡੋਰ ਬਣਨੀ ਸ਼ੁਰੂ ਹੋ ਜਾਂਦੀ ਹੈ ਉੱਥੇ। ਇੱਕ ਸਾਲ ਜੇ ਪ੍ਰਸ਼ਾਸਨ ਨੂੰ ਕਿਸੇ ਵੀ ਸਟੇਟ ਦੇ ਵਿੱਚ ਬਣ ਰਹੀ ਹੈ, ਅਗਰ ਉਸ ਪ੍ਰਸ਼ਾਸਨ ਨੂੰ ਨਹੀਂ ਪਤਾ ਲੱਗਦਾ ਕਿ ਉੱਥੇ ਡੋਰ ਬਣਦੀ ਪਈ ਹੈ, ਤੇ ਫਿਰ ਇਹ ਮਾੜੀ ਗੱਲ ਹੈ। ਸਭ ਤੋਂ ਪਹਿਲਾਂ ਬਣਾਉਣ ਵਾਲਿਆਂ ਤੇ ਪਰਚਾ ਹੋਣਾ ਚਾਹੀਦਾ। ਤੁਸੀਂ ਅੱਜ ਤੱਕ ਦੱਸੋ ਮੈਨੂੰ, ਕਿਸੇ ਬਣਾਉਣ ਵਾਲੇ ਤੇ ਪਰਚਾ ਹੋਇਆ? ਕਦੀ ਕਿਤੇ ਰੇਡ ਹੋਈ? ਕਿਤੇ ਕੋਈ ਖਬਰ ਆਈ ਕਿ ਇੱਥੇ ਡੋਰ ਬਣਦੀ ਹੈ ਜਿੱਥੇ ਪਰਚਾ ਦਿੱਤਾ? ਹਮੇਸ਼ਾ ਕਿੱਥੋਂ ਖਬਰ ਆਉਂਦੀ ਹੈ? ਇੱਥੇ ਵਿਕਦੀ ਹੈ। ਕਿਤੇ ਦਸ ਗੱਟੂ ਫੜ ਲਏ, ਕਿਤੇ ਸੌ ਗੱਟੂ ਫੜ ਲਿਆ, ਕਿਤੇ ਪੰਜਾਹ ਗੱਟੂ ਫੜ ਲਿਆ। ਉਹ ਵੀਹ ਪੰਜਾਹ ਗੱਟੂ ਆ ਕਿੱਥੋਂ ਰਹੇ ਆ? ਜਿੱਥੇ ਹਜ਼ਾਰਾਂ ਗੱਟੂਆਂ ਦੇ ਗਡਾਊਨ ਹੈ। ਕਦੀ ਗਡਾਊਨ ਤੇ ਰੇਡ ਹੋਈ? ਨਹੀਂ ਹੋਈ। ਇਸ ਕਰਕੇ ਇਹ ਜਿੱਥੇ ਬਣਦੀ ਹੈ ਔਰ ਜਿੱਥੇ ਹੋਲਸੇਲ 'ਚ ਵਿਕਦੀ ਹੈ, ਉੱਥੇ ਰੇਡ ਕਰਨੀ ਚਾਹੀਦੀ ਹੈ, ਉੱਥੇ ਦੇ ਲੋਕਾਂ ਨੂੰ ਨੱਥ ਪਾਣੀ ਚਾਹੀਦੀ ਹੈ।
ਮਤਲਬ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਤੁਹਾਡੇ ਨਾਲ ਫੋਟੋ ਦੇ ਪਤੰਗ ਉੱਡਣੇ ਸ਼ੁਰੂ ਹੋ ਰਹੇ ਆ ਇਸ ਟਾਈਮ?
ਨਹੀਂ, ਫਿਲਹਾਲ ਤਾਂ ਵਿਧਾਨ ਸਭਾ ਪੂਰਬੀ 'ਚ ਹੀ ਉੱਡਣਗੇ। ਲੁਧਿਆਣੇ 'ਚ ਕਾਫੀ ਜਿਹੜੇ ਆ ਮੇਰੇ ਛੋਟੇ ਵੀਰ ਆਏ ਆ ਇਕੱਠੇ ਹੋ ਕੇ ਅੱਜ, ਕੁਝ ਟਿੱਬਾ ਰੋਡ ਤੋਂ ਆਏ ਆ, ਤਾਜਪੁਰ ਰੋਡ ਤੋਂ ਆਏ ਆ, ਇਹ ਗੁਰੂ ਵਿਹਾਰ ਤੋਂ ਆਏ ਆ, ਕੁਝ ਲੋਕ ਬੱਚੇ ਆਏ ਆ ਅੱਜ ਮੇਰੇ ਕੋਲ ਪਤੰਗ ਲੈਣ ਵਾਸਤੇ, ਤੇ ਸਾਰਿਆਂ ਨੂੰ ਅੱਜ ਪਤੰਗ ਦੇ ਰਹੇ ਇਹਨਾਂ ਨੇ, ਲੋਹੜੀ ਦੀ ਮੁਬਾਰਕਾਂ ਦੇ ਰਹੇ ਇਹਨਾਂ ਨੂੰ।
ਜੀ, ਠੀਕ ਹੈ ਜੀ।
ਹਾਂਜੀ ਗੋਰਿਨ ਜੀ, ਕੀ ਕਹਿਣਾ ਚਾਹੋਗੇ? ਦਿਵਾ- ਅ, ਲੋਹੜੀ ਦਾ ਪਾਵਨ ਤਿਉਹਾਰ ਨੇੜੇ ਆ ਗਿਆ ਤੇ ਅੱਜ ਚੇਤਨ ਬਵੇਜਾ ਜੀ ਵੱਲੋਂ ਸਮੂਹ ਆਪਣੇ ਲੋਕ ਪਹੁੰਚੇ ਨੇ, ਪਤੰਗਾਂ ਵੰਡੀਆਂ ਗਈਆਂ ਨੇ।
ਬਹੁਤ ਹੀ ਸੋਹਣਾ ਉਪਰਾਲਾ ਹੈ ਅੱਜ ਦਾ ਯੂਥ, ਕਿਉਂਕਿ ਲੋਹੜੀ ਦਾ ਤਿਉਹਾਰ ਜਿਹੜਾ ਹੈ ਪੰਜਾਬ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਨਾਇਆ ਜਾਂਦਾ ਹੈ ਔਰ ਇੱਕ ਪ੍ਰੇਰਨਾ ਵੀ ਹੈ ਵੀ ਸੜਕਾਂ ਦੇ ਉੱਪਰ ਜਿਹੜਾ ਆ ਅੱਜ ਕੱਲ੍ਹ ਬੱਚੇ ਵਿਚਾਰੇ ਲੁੱਟਦੇ ਆ ਪਤੰਗਾਂ, ਤੇ ਅਸੀਂ ਉਹਨਾਂ ਨੂੰ ਵੀ ਅਵੇਅਰ ਕਰ ਰਹੇ ਹਾਂ, ਉਹਨਾਂ ਨੂੰ ਵੀ ਬੇਨਤੀ ਲਾਉਂਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ। ਮੈਂ ਧੰਨਵਾਦ ਵੀ ਕਰਦਾ ਆ ਵੱਡੇ ਵੀਰ ਚੇਤਨ ਬਵੇਜਾ ਜੀ ਦਾ, ਜੋ ਕਿ ਹਲਕਾ ਪੂਰਬੀ ਦੇ ਜਿੰਨੇ ਵੀ ਬੱਚੇ ਨੇ ਉਹਨਾਂ ਨੂੰ ਅਸੀਂ ਬੇਨਤੀ ਵੀ ਲਾ ਰਹੇ ਹਾਂ ਵੀ ਸੜਕਾਂ ਤੇ ਪਤੰਗ ਨਾ ਲੁੱਟੋ, ਤੁਸੀਂ ਆਓ ਸਾਡੇ ਕੋਲ ਪਤੰਗ ਜਿਹੜੇ ਹੈਗੇ ਆ ਔਰ ਪਤੰਗ ਸਾਡੇ ਕੋਲ ਲੈ ਕੇ ਜਾਓ ਔਰ ਲੋਹੜੀ ਦਾ ਜਿਹੜਾ ਤਿਉਹਾਰ ਹੈ ਉਹ ਬੜੀ ਧੂਮ-ਧਾਮ ਦੇ ਨਾਲ ਮਨਾਓ ਤੇ ਚਾਈਨਾ ਡੋਰ ਦਾ ਜਿਹੜਾ ਬਾਈਕਾਟ ਕਰੋ। ਚਾਈਨਾ ਡੋਰ ਦੇ ਨਾਲ ਬਿਲਕੁਲ ਹੀ ਪਤੰਗ ਨਾ ਉਡਾਓ। ਜਿਹੜੀ ਡੋਰ ਦੇਸ਼ ਦੀ ਹੈ, ਸਾਡੇ ਦੇਸ਼ ਦੀ ਹੈ, ਉਸ ਡੋਰ ਦੇ ਨਾਲ ਹੀ ਜਿਹੜੀ ਹੈ ਪਤੰਗ ਉਡਾਓ।
ਇੱਕ ਪਾਸੇ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਇੱਕ ਛੋਟਾ ਜਿਹਾ ਅ, ਧੀਆਂ ਦੇ ਬਾਰੇ ਇੱਕ ਤੁਹਾਡਾ ਕੀ ਖਿਆਲ ਹੈ? ਕਿਉਂਕਿ ਕਈ ਲੋਕ ਜਿਹੜੇ ਨੇ ਪੁੱਤਾਂ ਦੀ ਲੋਹੜੀ ਬਹੁਤ ਮਨਾਉਂਦੇ ਨੇ, ਅੱਜ ਕੱਲ੍ਹ ਧੀਆਂ ਦੀ ਲੋਹੜੀ ਵੀ ਕਈ ਥਾਵਾਂ ਦੇ ਉੱਤੇ ਮਨਾਉਣੀ ਸ਼ੁਰੂ ਹੋ ਗਈ ਆ। ਤੁਹਾਡਾ ਕੀ ਲੋਕਾਂ
ਨਹੀਂ, ਉਹ ਸਮਾਂ ਤਾਂ ਲੰਘ ਗਿਆ, ਉਹ ਤਾਂ ਪੰਦਰਾਂ ਵੀਹ ਸਾਲ ਪੁਰਾਣੀਆਂ ਗੱਲਾਂ ਨੇ ਵੀ ਇਕੱਲੇ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀਗੀ। ਠੀਕ ਹੈ, ਤੁਸੀਂ ਪਿੱਛੇ ਜੇ ਵੀਡੀਓ ਵੀ ਦੇਖੀ ਹੋਣੀ ਹੈ, ਭਾਜੀ ਆਪਣੀ ਜਿਹੜੀ ਗੁੜੀਆ ਇਹਨਾਂ ਦੀ, ਉਹਨੂੰ ਪਤੰਗ ਦੇ ਰਹੇ ਨੇ। ਕੋਈ ਗੱਲ ਨਹੀਂ, ਅਸੀਂ ਕੁੜੀਆਂ ਦੀ ਲੋਹੜੀ ਅਸੀਂ ਮੁੰਡਿਆਂ ਨਾਲੋਂ ਵੀ ਵੱਧ ਮਨਾਉਂਦੇ ਹਾਂ। ਮੁੰਡੇ ਵੀ ਸਤਿਕਾਰਯੋਗ ਨੇ, ਪਰ ਕੋਈ ਐਸੀ ਗੱਲ ਨਹੀਂ। ਪੰਜਾਬ ਦੇ ਵਿੱਚ ਹੁਣ ਮੁੰਡੇ ਕੁੜੀਆਂ ਸਭ ਬਰਾਬਰ ਨੇ ਔਰ ਜਿਹੜੇ ਨਹੀਂ ਬਰਾਬਰ ਮੰਨਦੇ ਉਹਨਾਂ ਨੂੰ ਬਰਾਬਰ ਮੰਨਣਾ ਚਾਹੀਦਾ ਹੈ ਔਰ ਕੁੜੀਆਂ ਦੀ ਲੋਹੜੀ ਖਾਸ ਕਰ ਬਹੁਤ ਹੀ ਵਧੀਆ ਤਰੀਕੇ ਨਾਲ ਮਨਾਉਣੀ ਚਾਹੀਦੀ ਹੈ।
ਤੇ ਤੁਹਾਡਾ ਕੀ ਖਿਆਲ ਆ ਵੀ ਜਦੋਂ ਇਹ ਅਸਮਾਨ ਦੇ ਵਿੱਚ ਗੁੱਡੀਆਂ ਉੱਡਣਗੀਆਂ, ਪੂਰੇ ਪੂਰਾ ਭਰਾ ਸਮਾ ਪੂਰਾ ਆਇਆ, ਸਮੂਹ ਟੀਮ ਇੱਥੇ ਪਹੁੰਚੀ ਹੈ, ਤੇ ਜਦੋਂ ਹਲ ਹਲਕਾ ਪੂਰਬੀ ਜਦੋਂ ਇਹ ਅਸਮਾਨ 'ਚ ਗੁੱਡੀ ਉੱਡਣੀ ਹੈ ਤਾਂ ਤੁਹਾਡਾ ਕੀ ਲੱਗਦਾ ਜੀ?
ਕਿਤੇ ਅਸਮਾਨ 'ਚ ਗੁੱਡੀਆਂ ਉੱਡਣਗੀਆਂ, ਕਿਤੇ ਕਿਸੇ ਰੰਗ ਉੱਡਣਗੇ, ਕਿਤੇ ਕੁਛ ਨਾ ਕੁਛ ਨਾ ਕੁਛ ਤਾਂ ਉੱਡੂਗਾ ਹੀ।
ਠੀਕ ਹੈ ਜੀ।